ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ ਧੰਨ ਕਬੀਰ, ਧੰਨ ਕਬੀਰ,
ਜੈ। ਜੈ ਕਬੀਰ, ਜੈ ਕਬੀਰ।
ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਤਿਗੁਰੂ ਕਬੀਰ ਸਾਹਿਬ ਜੀ ਮਹਾਰਾਜ ਜੀ ਦਾ ਤੀਸਰਾ ਵਿਸ਼ਾਲ ਗਿਆਨ ਚੇਤਨਾ ਸਤਸੰਗ ਸਮਾਗਮ ਕੱਲ ਇੱਕੀ ਤਰੀਕ ਦਿਨ ਐਤਵਾਰ ਆਰ ਕੇ ਰਿਜ਼ੋਰਟ ਅੱਡਾ ਕਾਨਵਾ ਦੇ ਵਿੱਚ ਹੋ ਰਿਹਾ ਹੈ। ਉਸ ਸਮਾਗਮ ਦੀ ਉਪਲਕਸ਼ ਦੇ ਵਿੱਚ ਜੋ ਸਤਿਗੁਰੂ ਕਬੀਰ ਪੰਥ ਸੇਵਾ ਸੁਸਾਇਟੀ ਦੇ ਸੇਵਾਦਾਰ ਹਨ, ਹੋਰ ਸਮਾਜ ਦੇ ਸੇਵਾਦਾਰ ਨੌਜਵਾਨ ਬੱਚਿਆਂ ਨੇ ਅੱਜ ਸਵੇਰੇ ਅੱਠ ਵਜੇ ਤੋਂ ਲੈ ਕੇ ਸਾਰੇ ਪੰਡਾਲ ਦੀ ਤਿਆਰੀ ਦਾ ਜੋ ਬੀੜਾ ਚੁੱਕਿਆ ਹੈ, ਉਹ ਅੱਜ ਸਾਰੀ ਤਿਆਰੀ ਕੰਪਲੀਟ ਹੋ ਚੁੱਕੀ ਹੈ। ਸੋ ਮੈਂ ਹੱਥ ਜੋੜ ਕੇ ਆਪਣੇ ਸਮੁੱਚੇ ਪੰਜਾਬ ਦੀ ਕਬੀਰ ਪੰਥ ਸਾਰੇ ਸਮਾਜ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਰਦੀ ਦਾ ਮੌਸਮ ਹੈ, ਸੋ ਇਸ ਕਰਕੇ ਤੁਹਾਡੇ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਸਰਦੀ ਤੋਂ ਬਿਲਕੁਲ ਨਿਡਰ ਹੋ ਕੇ ਤੇ ਹੁੰਮ ਹੁਮਾ ਕੇ ਇਸ ਸਮਾਗਮ 'ਚ ਪਹੁੰਚਿਆ ਜਾਏ। ਇਸ ਸੁਸਾਇਟੀ ਦੇ ਸੇਵਾਦਾਰਾਂ ਨੇ ਆਪਣੇ ਗੁਰੂ ਪਿਆਰੀ ਸਾਧ ਸੰਗਤ ਜੀ ਦੀ ਬਹੁਤ ਹੀ ਪੁਖਤਾ ਪ੍ਰਬੰਧ ਜੋ ਹੈ ਉਹ ਕੀਤੇ ਨਾ ਸਰਦੀ ਦੇ ਬਚਾਅ ਵਾਸਤੇ। ਸੋ ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਰਾ ਹੀ ਸਮੁੱਚਾ ਸਮਾਜ ਕੱਲ ਇਸ ਸਮਾਗਮ ਦੇ ਵਿੱਚ ਜ਼ਰੂਰ ਪਹੁੰਚੋ ਔਰ ਸਮਾਗਮ ਦੀ ਰੌਣਕ ਨੂੰ ਵਧਾਓ ਔਰ ਸੰਤਾਂ ਮਹਾਂਪੁਰਸ਼ਾਂ ਦੇ ਜੋ ਵਚਨ ਹਨ ਉਹ ਸੁਣ ਕੇ ਆਪਣਾ ਜੀਵਨ ਸਫਲ ਕਰੋ।
ਧੰਨ ਕਬੀਰ, ਜੈ ਕਬੀਰ। ਗੁਰੂ ਪਿਆਰੀ ਸਾਧ ਸੰਗਤ ਜੀ, ਤੀਸਰਾ ਗਿਆਨ ਚੇਤਨਾ ਸਤਸੰਗ ਸਮਾਗਮ ਆਰ ਕੇ ਰਿਜ਼ੋਰਟ ਅੱਡਾ ਕਾਨਵਾ ਵਿਖੇ, ਜਿਸ ਦੀ ਉਡੀਕ ਸਮੂਹ ਸੰਗਤਾਂ ਨੂੰ ਸੀ, ਉਹ ਸਮਾਗਮ ਆ ਗਿਆ ਆ ਤੇ ਅੱਜ ਲਗਭਗ ਪੈਲਸ ਦੀਆਂ ਜਿਹੜੀਆਂ ਸਾਰੀਆਂ ਤਿਆਰੀਆਂ ਆ ਉਹ ਮੁਕੰਮਲ ਹੋ ਚੁੱਕੀਆਂ ਆ। ਤੇ ਆਪ ਸਭ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀਆਂ, ਜਿਹੜੀਆਂ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਬੇਨਤੀਆਂ ਤੁਹਾਡੇ ਸੰਗਤਾਂ ਦੇ ਚਰਨਾਂ ਦੇ ਵਿੱਚ ਕਰਦੇ ਆ ਰਹੇ ਆ, ਉਹ ਬੇਨਤੀਆਂ ਨੂੰ ਸਵੀਕਾਰ ਕਰਨ ਦਾ ਹੁਣ ਟਾਈਮ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹੋ ਜਿਹੇ ਮੌਕੇ ਬਾਰ-ਬਾਰ ਨਹੀਂ ਮਿਲਦੇ। ਇਹੋ ਜਿਹੇ ਜਿਹੜੇ ਸੰਜੋਗ ਆ, ਇਹ ਕਿਤੇ ਕਿਸਮਤ ਦੇ ਨਾਲ ਹੀ ਹੁੰਦੇ ਨੇ। ਸਤਿਗੁਰੂ ਕਬੀਰ ਪੰਥ ਪੰਜਾਬ ਦੇ ਇਤਿਹਾਸ ਵਿੱਚ ਇਹ ਜਿਹੜਾ ਮੌਕਾ ਆ, ਇਹ ਬੜੇ ਭਾਗਾਂ ਦੇ ਨਾਲ, ਬੜੇ ਟਾਈਮ ਦੇ ਬਾਅਦ ਆਇਆ ਆ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਆ, ਜੋ ਇਸ ਲਹਿਰ ਨੂੰ ਇੱਥੋਂ ਤੱਕ ਲੈ ਕੇ ਆਈਆਂ, ਉਹ ਜਿਹੜੀਆਂ ਸਾਡੇ ਵਿੱਚੋਂ ਵਿਛੜ ਕੇ ਜਾ ਚੁੱਕੀਆਂ ਨੇ, ਜਿਨ੍ਹਾਂ ਵਿੱਚ ਬਾਬਾ ਗੁਰਵਿੰਦਰ ਸਿੰਘ ਜੀ ਉਹਨਾਂ ਲਹਿਰ ਦੇ ਪ੍ਰਮੁੱਖ ਸਨ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਵੀ ਇਸ ਲਹਿਰ ਦੀ ਮਜ਼ਬੂਤੀ ਦੇ ਲਈ ਖੁਦ ਸੇਵਾਦਾਰ ਬਣ ਕੇ ਇਸ ਸਮਾਗਮ ਦੀ ਸ਼ੋਭਾ ਨੂੰ ਵਧਾਓ ਤੇ ਜਿੱਥੇ ਜ਼ਰੂਰਤ ਪੈਂਦੀ ਹੈ ਆਪ ਨੇ ਆਪਣੀਆਂ ਸੇਵਾਦਾਰ ਦੀ ਡਿਊਟੀ ਆ ਨਿਭਾਉਣੀ ਹੈ ਤੇ ਵੱਧ ਤੋਂ ਵੱਧ ਜਿਹੜੀਆਂ ਸੰਗਤਾਂ ਜਿਹੜੀਆਂ ਇੱਥੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਏ। ਤੇ ਠੰਡ ਦੇ ਲਈ ਜਿਹੜੀ ਹੈ, ਠੰਡ ਜ਼ਰੂਰ ਹੋ ਚੁੱਕੀ ਹੈ, ਲੇਕਿਨ ਗੁਰੂ ਪਿਆਰੀ ਸਾਧ ਸੰਗਤ ਜੀ, ਸੁਸਾਇਟੀ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਕਮੀ ਨਹੀਂ ਰੱਖੀ ਗਈ ਵੀ ਆਪ ਜੀ ਨੂੰ ਠੰਡ ਤੋਂ ਬਚਾਅ ਦੇ ਲਈ ਕੋਈ ਚੀਜ਼ ਦੀ ਜ਼ਰੂਰਤ ਹੋਏ, ਕਿਉਂਕਿ ਚਾਰ ਸੌ ਗੱਦਾ ਪੈਲਸ ਦੇ ਵਿੱਚ ਵਿਛਾਈ ਹੋ ਚੁੱਕੀ ਹੈ ਤੇ ਨਾਲ ਦੀ ਨਾਲ ਹੀ ਲੰਗਰ ਭੰਡਾਰੇ ਤੇ ਚੱਲਣਗੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪ ਸਭ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਜੀ ਦੀ ਬਾਣੀ ਦੇ ਨਾਲ ਵੱਧ ਤੋਂ ਵੱਧ ਜੁੜਾਵ ਕਰਨ ਦੀ ਕੋਸ਼ਿਸ਼ ਕੀਤੀ ਜਾਏ।
ਬੋਲੀਏ ਸਤਿਗੁਰੂ ਕਬੀਰ ਸਾਹਿਬ ਕੀ ਧੰਨ ਕਬੀਰ। ਗੁਰੂ ਪਿਆਰੀ ਸਾਧ ਸੰਗਤ ਜੀ, ਸਮਾਗਮ ਦੇ ਸੰਬੰਧ ਦੇ ਵਿੱਚ ਸਾਡੀ ਸਤਿਗੁਰੂ ਕਬੀਰ ਪੰਥ ਸੇਵਾ ਸੁਸਾਇਟੀ ਦੇ ਸਾਡੇ ਜਿਹੜੇ ਮੈਂਬਰ ਹੈ, ਉਹਨਾਂ ਨੇ ਸਾਰਾ ਕੁਝ ਚਾਨਣ ਪਾ ਹੀ ਦਿੱਤਾ ਹੈ ਕਿ ਸਮਾਗਮ ਦੀਆਂ ਤਿਆਰੀਆਂ ਕਿਸ ਤਰ੍ਹਾਂ ਹੋਈਆਂ ਤੇ ਕੀ ਕੀ ਠੰਡ ਤੋਂ ਬਚਣ ਵਾਸਤੇ ਸੰਗਤ ਦੇ ਕੀ ਕੀ ਉਪਰਾਲੇ ਕੀਤੇ ਗਏ ਨੇ, ਉਹ ਸਾਰਾ ਕੁਝ ਦੱਸ ਹੀ ਦਿੱਤਾ ਹੈ। ਤੇ ਮੇਰੇ ਕੋਲੋਂ ਇੱਕ ਸਭ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਜੀ ਦੇ ਪਰਿਵਾਰ ਨੂੰ ਹੋਰ ਵੱਡਾ ਦੇਖਣਾ ਚਾਹੁੰਦੇ ਹਾਂ, ਸਾਰੀ ਸੰਗਤ ਹੀ ਦੇਖਣਾ ਚਾਹੁੰਦੀ ਹੈ, ਸਾਡੀ ਸੁਸਾਇਟੀ ਦਾ ਖਾਸ ਕਰਕੇ ਉਪਰਾਲਾ ਹੈ। ਤੇ ਇੱਥੇ ਇੱਕ ਨਾਮ ਸ਼ਬਦ ਦਾ ਜੋ ਬੜਾ ਉਚੇਚਾ ਪ੍ਰਬੰਧ ਕੀਤਾ ਗਿਆ ਹੈ, ਇੱਕ ਹਾਲ ਜਿਹੜਾ ਉਹਦਾ ਇਸੇ ਚੀਜ਼ ਵਾਸਤੇ ਬੜੀ ਸਜਾਵਟ ਕੀਤੀ ਗਈ ਹੈ ਔਰ ਕਾਊਂਟਰ, ਇੱਕ ਕਾਊਂਟਰ ਦੇ ਨਾਲ ਹੀ ਇੱਕ ਕਾਊਂਟਰ ਲਗਾਇਆ ਗਿਆ ਹੈ ਜਿੱਥੇ ਕਿ ਨਾਮ ਸ਼ਬਦ ਦੇ ਬਾਰੇ ਦੇ ਵਿੱਚ ਨਾਮਕਰਨ ਜਿਹੜਾ ਕੀਤਾ ਜਾਏਗਾ ਉੱਥੇ। ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਐਂਟਰੀ ਕਰਦੇ ਹੀ ਆਪ ਜੀ ਮਨ ਬਣਾ ਕੇ ਆਣਾ ਤੇ ਉੱਥੇ ਕਿਰਪਾ ਕਰਕੇ ਆਪਣਾ ਨਾਮ ਜ਼ਰੂਰ ਦਰਜ ਕਰਾਉਣਾ ਤਾਂ ਜੋ ਸਾਡਾ ਪਰਿਵਾਰ ਹੋਰ ਵੱਧ ਸਕੇ।